ਮੇਰੀ ਗੱਲ ਸੁਣੋ,
ਤੁਸੀਂ ਸਾਡੇ ਆਗੂ ਦੇ ਕੰਧਾਂ ਟੱਪ ਕੇ
ਮੇਰੀ ਗੱਲ ਸੁਣੋ,
ਸਹੀ ਹੈ, ਸਹੀ ਹੈ। ਛੋਟਾ ਸਾਡੇ ਹੱਕ ਮਾਰਨਾ। ਲੋਕਾਂ ਦਾ ਰਾਜਾ ਸੀ।
ਪੁਲਿਸ ਮੁਲਾਜ਼ਮ ਲਗਾਤਾਰ ਟਰਾਲੀ ਲਾਈ ਹੋਈ ਕਰ ਰਹੇ ਆ।
ਸਰ, ਅਸੀਂ ਆਪਦਾ ਕਰਨ ਕਰ ਨਹੀਂ ਦਿੰਦੇ ਇਹਨੂੰ। ਤੁਸੀਂ ਵੀ
ਫਿਰ ਤੁਸੀਂ ਉਹ ਘਰਾਂ 'ਚ ਵੜਦੇ ਹੋ, ਜਾਇਜ਼ ਜਾਇਜ਼ ਆ।
ਕਾਹਦੀ
ਘਰਾਂ ਦੀ ਗੋੜ ਗੋੜ ਚੱਕੀ ਜਾਂਦੇ ਹੋ। ਜੋ 4 ਵਜੇ ਕੰਧਾਂ ਟੱਪ ਕੇ ਵੜਦੇ ਹੋ ਘਰਾਂ 'ਚ ਲੋਕਾਂ ਦੇ।
ਤੁਸੀਂ ਕਾਹਦੇ ਆਧਾਰ ਤੇ ਆਏ ਮੰਡ 'ਚ? ਸਾਡੀ ਪੈਸੇ ਸਾਡੀ ਦੀ ਤੁਸੀਂ ਡਾਂਗਾ ਭਰਾਉਣੇ ਹੋ।
ਜੇ ਇੱਥੇ ਕੋਈ ਹਰਕਤ ਕਰਦਾ ਹੈ ਬੰਦਾ।
ਨਹੀਂ, ਅਸੀਂ ਤਾਂ ਕਿਸੇ ਨਾਲ ਲੜਨ ਹੀ ਨਹੀਂ ਆਏ ਜਨਾਬ, ਅਸੀਂ ਡਿਊਟੀ ਤਾਂ ਕਰਨੀ ਹੁਣ।
ਨਹੀਂ ਸਰ, ਤੁਹਾਡੀ ਡਿਊਟੀ ਤੁਹਾਡੀ ਅਸੀਂ ਮੰਨ ਲਿਆ, ਤੁਹਾਡਾ ਨਾਕਾ ਜੇਠੂ ਕੇ ਹੈਗਾ, ਤੁਸੀਂ ਜੇਠੂ ਕੇ ਜਾ ਕੇ ਨਾਕਾ ਲਾਓ, ਅਸੀਂ ਉੱਥੇ ਆਵਾਂਗੇ, ਰੋਕ ਲਿਓ ਜੀ, ਸਦਕੇ ਰੋਕੋ। ਅਸੀਂ ਤੁਹਾਡੇ ਨਾਲ ਨਹੀਂ ਸਰ, ਥਾਂ ਥਾਂ ਰੋਕੀ ਜਾਂਦੇ, ਉਧਰ ਘੜੇਲੀ ਨਾਕੇ ਲਾ ਛੱਡਿਆ ਜੀ, ਉਧਰੋਂ ਜੇਠੂ ਕੇ ਲਾ ਛੱਡਿਆ।
ਅਸੀਂ ਤੁਹਾਨੂੰ ਰੋਕਣ ਨਹੀਂ ਆਏ ਜਨਾਬ।
ਅਸੀਂ ਪਿੰਡ ਦੇ ਵਿੱਚ ਕਿਵੇਂ ਬਾਹਰ ਨਹੀਂ ਜਾ ਸਕਣਾ? ਕੋਈ ਜ਼ਰੂਰੀ ਨਹੀਂਗਾ ਹੈਗਾ ਵੀ ਅਸੀਂ ਧਰਨੇ 'ਚ ਹੀ ਜਾਣਾ ਹੈ, ਆਮ ਲੋਕਾਂ ਨੇ ਵੀ ਬਾਹਰ ਜਾਣਾ ਜੀ।
ਜਨਾਬ, ਅਸੀਂ ਕਿਸੇ ਲੜਨ ਨਹੀਂ ਆਏ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਅਸੀਂ ਦੇਖੋ, ਅਸੀਂ
ਨੇ ਵੀ ਫਸਣਾ ਤੇ ਬੱਕਰੇ ਨੇ ਵੀ ਫਸਣਾ, ਭੁਲੇਖੇ ਚ ਨਾ ਰਹਿ ਜਾਓ ਕਿਤੇ।
ਪਰ ਆ ਰਹੇ ਹੋ, ਲੋਕਾਂ ਸਾਹਮਣੇ ਆ ਰਹੇ ਹੋ,
ਇੱਥੇ ਘੇਰ ਲਓ, ਜਿਹੜੀ ਕੜਕੀ ਲੱਗਿਆ ਚੂਹੇ ਨੂੰ ਲੱਗੀ।
ਘੇਰ ਲਓ, ਪ੍ਰੈਸ਼ਰ ਬਣਾ ਰਹੇ ਹੋ
ਕੀ ਕਰਦਾ ਤੂੰ? ਜਿੰਨਾ ਪ੍ਰੈਸ਼ਰ ਬਣਾਉਂਗਾ, ਜਿੰਨਾ ਸਪਰਿੰਗ ਨੱਪਾਂਗਾ, ਉਹਨਾਂ ਵੱਧ ਭੜਕੂਗਾ ਇਹ। ਭੁਲੇਖੇ ਚ ਨਾ ਰਹਿ ਜਾਓ ਸਾਹਿਬ, ਭੁਲੇਖੇ ਚ ਨਾ ਰਹਿ ਜਾਓ। ਸਪਰਿੰਗ ਨੂੰ ਜਿੰਨਾ ਨੱਪੋਗੇ ਨਾ, ਉਹਨਾਂ ਵੱਧ ਭੜਕੂਗਾ।
ਲੋਕਾਂ ਤੇ ਤੁਸੀਂ ਪ੍ਰੈਸ਼ਰ ਬਣਾ ਰਹੇ ਹੋ।
ਤੁਸੀਂ ਪਿੰਡ 'ਚ ਆ ਕੇ ਘੇਰ ਦਿਓ ਆਪਦਾ। ਕਿਵੇਂ ਦੱਸੋ ਇੱਕ ਮਿੰਟ।
ਪਿੰਡ 'ਚ ਆ ਕੇ ਦਬਾਅ ਪਾਉਣੇ ਤੁਸੀਂ ਤਾਂ।
ਹਾਂ, ਦੱਸ ਕਾਕੇ, ਇੱਕ ਮਿੰਟ ਪੁੱਛ ਤਾਂ ਪਤਾ ਕੀ ਕਹਿੰਦੇ, ਦੱਸੀ ਕੀ ਕਹਿੰਦੇ?
ਮਿੰਟਾਂ ਹੋਈ ਜਾਂਦੀਆਂ ਜੀ।
ਹਾਂ, ਨਹੀਂ, ਅਨਾਉਂਸਮੈਂਟ ਤਾਂ ਜਿਹਦੀ ਪਹਿਲਾਂ ਗੱਲ ਕੀਤੀ, ਉਹ ਦੱਸੀ ਕੀ ਕਹਿੰਦਾ ਸੀਗਾ? ਹੁਣ ਕਿਉਂ ਲੁਕਦਾ? ਹੁਣ ਇੱਥੇ ਆ ਕੇ ਗੱਲ ਕਰ।
ਲੁਕਣ ਵਾਲੀ ਤਾਂ ਕੋਈ ਗੱਲ ਨਹੀਂ ਜੀ।
ਹਾਂ, ਫਿਰ ਗੱਲ ਕਰੇ ਨਾ, ਹੁਣ ਸਿੱਧੀ ਗੱਲ ਕਰੇ ਨਾ, ਕੀ ਕਹਿੰਦਾ?
ਸਿੱਧੀ ਗੱਲ ਹੀ ਕਰ ਰਹੇ।
ਇਹ ਗੱਲ ਵਾਲੀ ਕੀ ਗੱਲ ਹੈ?
ਜਿੰਦਾਬਾਦ, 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 ਮੁਰਦਾਬਾਦ,
ਇਸ ਪ੍ਰਸ਼ਾਸਨ ਮੁਰਦਾਬਾਦ।
ਤੁਸੀਂ
ਨਹੀਂ ਕਰਦੀ, ਨਹੀਂ ਚਲਾਈ।
ਲੋਕਾਂ ਦਾ ਏਕਾ
ਹੁਣ ਕਾ ਝੰਡਾ ਚੱਕ ਲਿਆ ਉਧਰੋਂ।
ਉਹ ਯਾਰ, ਇਸ ਤਰ੍ਹਾਂ ਨਹੀਂ ਹੁੰਦਾ, ਕਿਸੇ ਨੂੰ ਕੋਈ ਫੜਨਾ ਨਹੀਂ।
ਕਾਕੇ, ਮੇਰੀ ਗੱਲ ਸੁਣੋ, ਐਸਐਸਪੀ ਸਾਹਿਬ ਇੱਥੇ ਆਇਆ, ਟਰਾਲੀ ਪਾਸੇ ਕਰਨਾ, ਆਪਣਾ ਕੰਮ ਕਰਨ ਆਏ ਆ।
ਉਧਰ ਦੀ ਲੰਘ ਜਾਓ ਕਿ ਸਾਨੂੰ ਕੋਈ
ਬੰਦੇ ਹੀ ਆ।
ਤੁਹਾਡੇ ਕੰਮ ਕੀ ਹੈ ਇਹ?
ਸਾਡੇ ਕੰਮ ਦਾ ਉਹ
ਇਸ ਤਰ੍ਹਾਂ ਨਹੀਂ ਚੰਗਾ ਲੱਗਦਾ, ਜੇ ਤਾਂ ਤੁਹਾਨੂੰ ਕੋਈ ਫੜਨਾ ਹੋਵੇ ਨਾ ਫੇਰ ਹੋਵੇ।
ਅਸੀਂ ਕਿਹੜਾ ਕੋਈ
ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਜੂਗਾ ਆਪਣਾ ਰਸਤੇ ਕਿੱਧਰ ਜਾਣਾ ਜੀ ਤੁਸੀਂ ਪਹਿਲਾਂ
ਅਸੀਂ ਆਪਣੇ ਕੰਮ ਕਰਨ ਆਏ ਆ, ਅਸੀਂ ਕਿਸੇ ਲੜਨ ਨਹੀਂ ਆਏ, ਅਸੀਂ ਆਪਣੀ ਡਿਊਟੀ ਕਰਨ ਆਏ ਆ। ਕਿਰਪਾ ਕਰਕੇ ਆਪਣੇ ਬੰਦੇ ਨੂੰ ਟਰਾਲੀ ਪਾਸੇ ਕਰ ਲਓ, ਚੰਗਾ ਨਹੀਂ ਹੈਗਾ।
ਤੁਹਾਨੂੰ ਕੋਈ
ਕੋਈ ਨਹੀਂ, ਸਾਡਾ ਪ੍ਰਧਾਨ ਆਉਂਦਾ ਜੀ, 2 ਮਿੰਟ ਆਇਓ।
ਐਵੇਂ ਇਹ ਚੰਗੀ ਗੱਲ ਚੰਗੀ ਨਹੀਂ ਹੈਗੀ, ਐਸਐਸਪੀ ਸਾਹਿਬ ਖੜੇ ਗੱਡੀ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡੀ ਵੀ ਮਜਬੂਰੀ ਹੈ, ਸਾਡੀ ਵੀ ਮਜਬੂਰੀ ਹੈ ਜੀ।
ਨਹੀਂ, ਤੁਸੀਂ ਸਹੀ ਕਰਦੇ ਹੋ, ਕੰਧਾਂ ਟੱਪ ਕੇ ਪੜੇ ਹੋਗੇ।
ਸਰ, ਜਦੋਂ ਅਸੀਂ ਵਾਪਸ ਆ ਰਹੇ ਹਾਂ, ਮੇਰੀ ਗੱਲ ਸੁਣੋ, ਮੇਰੀ ਗੱਲ, ਅਸੀਂ ਆਪਣੇ, ਮੇਰੀ ਗੱਲ ਸੁਣੋ, ਵਾਪਸ ਆ ਰਹੇ ਹਾਂ, ਗੱਡੀਆਂ ਦੇ ਅੱਗੇ ਆ ਲਾਈ ਜਾਂਦੇ।
ਨਹੀਂ ਸਰ, ਤੁਸੀਂ ਸਾਡੇ ਆਗੂ ਦੇ ਕੰਧਾਂ ਟੱਪ ਕੇ ਬਸ ਸਵੇਰੇ ਨਹੀਂ, ਤੁਹਾਡਾ ਸਹੀ ਹੈ, ਛੋਟਾ ਸਾਡੇ ਹੱਕ ਮਾਰਨਾ ਸਹੀ ਹੈ।
ਸਹੀ ਆ, ਸਹੀ ਹੈ, ਸਹੀ ਹੈ।
ਤੁਹਾਡਾ ਕਰਦਾ ਰਾਜਾ, ਲੋਕਾਂ ਦਾ ਰਾਜਾ, ਲੋਕਾਂ ਦਾ ਰਾਜਾ ਸੀ।
ਪੁਲਿਸ ਮੁਲਾਜ਼ਮ ਲਗਾਤਾਰ ਜਿਹੜੀ ਟਰਾਲੀ ਲਾਈ ਹੋਈ ਆ ਕਰ ਰਹੇ ਆ।
ਸਰ, ਅਸੀਂ ਆਪਦਾ ਕਰਨ ਕਰ ਨਹੀਂ ਦਿੰਦੇ ਇਹਨੂੰ। ਤੁਸੀਂ ਵੀ ਨਜਾਇਜ਼ ਫਿਰਦੇ ਹੋ ਜੀ, ਤੁਸੀਂ ਵੀ ਨਜਾਇਜ਼ ਫਿਰਦੇ ਹੋ, ਤੁਸੀਂ ਕਾਹਦੇ ਆਧਾਰ ਤੇ ਫਿਰਦੇ ਹੋ?
ਫਿਰ ਤੁਸੀਂ ਉਹ ਘਰਾਂ 'ਚ ਵੜਦੇ ਹੋ, ਜਾਇਜ਼ ਨਜਾਇਜ਼ ਆ। ਘਰਾਂ 'ਚ ਵੜ ਵੜ ਚੱਕੀ ਜਾਂਦੇ ਹੋ।
ਜੋ ਚਾਰ ਤੁਸੀਂ ਕਾਹਦੇ ਆਧਾਰ ਤੇ ਆਏ ਵੜਦੇ ਹੋ?
ਜਾਇਜ਼ ਹੁੰਦਾ? ਕੰਧਾਂ ਟੱਪ ਕੇ ਵੜਦੇ ਹੋ ਘਰਾਂ 'ਚ ਲੋਕਾਂ ਦੇ।
ਸਾਡੀ ਪੈਸੇ ਸਾਡੇ ਦੀ ਤੁਸੀਂ ਡਾਂਗਾ ਭਰਾਉਣੇ ਹੋ।
ਸਾਡਾ ਕਿਸੇ ਨਾਲ ਕੋਈ ਅਸੀਂ ਜਿਹੜੀ ਹੈਗੀ ਸਾਡਾ ਨਾਕਾ ਪੁਆਇੰਟ ਜੇਠੂ ਕੇ ਲੱਗਿਆ ਹੋਇਆ ਤੇ ਅਸੀਂ ਜਿਹੜੇ ਹੈਗੇ ਏਰੀਆ ਦੇ ਵਿੱਚ ਜਿਹੜੀ ਸਾਡੀ ਟੀਮਾਂ ਲਗਾਈਆਂ ਹੋਈਆਂ ਨੇ, ਅਸੀਂ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਜਿਹੜੇ ਪੁਲਿਸ ਨੂੰ ਆਪਣੀ ਡਿਊਟੀ ਕਰਨ ਦਿੱਤੀ ਜਾਵੇ, ਡਿਊਟੀ ਦੇ ਵਿੱਚ ਜਿਹੜਾ ਹੈਗਾ ਕੋਈ ਵਿਘਨ ਨਾ ਪਾਇਆ ਜਾਵੇ।
ਵੀ ਤੁਹਾਨੂੰ ਕੋਈ ਜਾਣਕਾਰੀ ਮਿਲੀ ਸੀ ਵੀ ਪਿੰਡ ਦੇ ਵਿੱਚ ਲਾਅ ਐਂਡ ਆਰਡਰ ਖਰਾਬ?
ਨਹੀਂ, ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ। It's Bathinda district ਦੀ ਹੱਦ ਵਿੱਚ ਹੈਗਾ। ਅਸੀਂ ਇਹਨੂੰ ਇਹ ਕੋਈ ਬੰਦਾ ਡਿਸਾਈਡ ਥੋੜੀ ਕਰੂਗਾ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਅਸੀਂ ਤਾਂ ਆਪਣੇ ਰੋਡ ਦੇ ਉੱਪਰ ਜਾ ਰਹੇ ਹਾਂ, ਮੇਨ ਰੋਡ ਹੈ, ਇਹ ਪਬਲਿਕ ਰਸਤਾ ਹੈਗਾ ਤੇ ਪਬਲਿਕ ਨੂੰ ਵੈਸੇ ਹੀ ਕੋਈ ਨਹੀਂ ਰੋਕ ਸਕਦਾ।